ਸਤਿਅਮ ਸ਼ਿਵਮ ਸੁੰਦਰਮ। ਸੁੰਦਰ ਬਟਾਂ ਵਾਲੀ ਭਗਵੀਂ ਪਗੜੀ ਵਾਲੇ ਹੇ ਗੁਰੂਦੇਵ ਭਗਵਾਨ ਸਵਾਮੀ ਦੂਧਾਧਾਰੀ ਜੀ ਮਹਾਰਾਜ, ਕਦੋਂ ਆਉਂਗੇ? ਸਾਨੂੰ ਕਦੋਂ ਦਰਸ਼ਨ ਦਿਓਗੇ? ਸਾਨੂੰ ਸਾਡੇ ਇਸੇ ਜਨਮ 'ਚ ਮਿਲੋਗੇ ਜਾਂ ਸਾਨੂੰ ਹੋਰ ਜਨਮ ਦੇ ਕੇ ਉਸ ਤੋਂ ਮਿਲੋਗੇ? ਮੋਰ ਕੋਇਲਾਂ ਕਰ ਲਾਈਆਂ, ਪੱਤ ਝੜ ਹੋਈ ਜੀ, ਵਾਕੇ ਬੌੜ ਜਾ ਬਸੰਤ ਬਹਾਰੇ। ਆਵੋ ਅਵਤਾਰ ਧਾਰ ਕੇ, ਪੱਤਾ ਪੱਤਾ ਸ਼ਿਵ ਧਾਮ ਦਾ ਪੁਕਾਰੇ। ਆਵੋ ਅਵਤਾਰ ਧਾਰ ਕੇ। ਬੱਚਾ ਬੱਚਾ ਹਰ ਕੋਈ ਕਰੇ ਅਰਜ਼ੋਈ ਜੀ, ਰੁੱਤਾਂ ਪਾਉਣਾ ਗਮਗੀਨ ਬਨਸਪਤੀ ਰੋਈ ਜੀ, ਬਨਸਪਤੀ ਰੋਈ ਜੀ। ਜਿਉਂਦੇ ਫਿਰਦੇ ਆ ਯਾਦਾਂ ਦੇ ਸਹਾਰੇ, ਆਵੋ ਅਵਤਾਰ ਧਾਰ ਕੇ, ਪੱਤਾ ਪੱਤਾ ਸ਼ਿਵ ਧਾਮ ਦਾ ਪੁਕਾਰੇ। ਆਵੋ ਅਵਤਾਰ ਧਾਰ ਕੇ। ਗਏ ਸੇਵਕ ਪੁਰਾਣੇ ਨਾਲ ਉਹਨਾਂ ਨੂੰ ਲਿਆਓ, ਆਪ ਨੂਰ ਦਾ ਖਜ਼ਾਨਾ ਨੂਰੀ ਮਹਿਫਲਾਂ ਸਜਾਓ। ਪਹਿਲਾਂ ਵਾਂਗੂ ਭੀਮ ਕੋਲੋਂ ਸਤ ਭਜਨ ਰਚਾਓ। ਆਵੋ ਆਸਣ ਤੇ ਸਤ ਗੁਰੂ ਪਿਆਰੇ, ਆਵੋ ਅਵਤਾਰ ਧਾਰ ਕੇ, ਪੱਤਾ ਪੱਤਾ ਸ਼ਿਵ ਧਾਮ ਦਾ ਪੁਕਾਰੇ। ਆਵੋ ਅਵਤਾਰ ਧਾਰ ਕੇ। ਬੰਦ ਕੁਟੀਆ ਦੀ ਤਾਕੀ ਆ ਕੇ ਖੋਲੋਗੇ ਕਦੋਂ? ਆਪ ਨੂਰ ਦਾ ਖਜ਼ਾਨਾ ਆ ਕੇ ਤੋਲੋਗੇ ਕਦੋਂ? ਬਾਹਰ ਗਾਹਕ ਖਲੋਤੇ, ਸੌਦਾ ਤੋਲੋਗੇ ਕਦੋਂ? ਛੇਤੀ ਬੌੜ ਜਾ ਬਸੰਤ ਬਹਾਰੇ, ਆਵੋ ਅਵਤਾਰ ਧਾਰ ਕੇ, ਪੱਤਾ ਪੱਤਾ ਸ਼ਿਵ ਧਾਮ ਦਾ ਪੁਕਾਰੇ। ਆਵੋ ਅਵਤਾਰ ਧਾਰ ਕੇ। ਬੋਲੇ ਸਵਾਮੀ ਸੰਤ ਸ੍ਰੀ ਸ੍ਰੀ ਦੁਧੇਸ਼ਵਰ ਸਵਾਮੀ ਦੂਧਾਧਾਰੀ ਜੀ ਮਹਾਰਾਜ ਕੀ ਜੈ।